ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਜੈਸ ਐਮ Trader ਤੇ। ਜੇ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਬੈਲ ਜ਼ਰੂਰ ਔਨ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਅੱਜ ਦਾ ਆਪਣਾ ਟੌਪਿਕ ਹੈ what is stock market? Stock market ਕੀ ਹੈ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹ ਸ਼ੁਰੂ ਕਦੋਂ ਹੁੰਦੀ ਹੈ। ਸੋਲ੍ਹਵੀਂ ਸਦੀ ਵਿੱਚ ਯੂਰਪ ਦੀ ਇੱਕ ਕੰਟਰੀ ਵਿੱਚ ਪਹਿਲੀ ਵਾਰ ਡੱਚ ਈਸਟ ਇੰਡੀਆ ਕੰਪਨੀ ਨਾਂ ਦੀ ਕੰਪਨੀ ਆਪਣੇ ਸ਼ੇਅਰ ਸੈੱਲ ਕਰਦੀ ਹੈ। ਸ਼ੇਅਰ ਸੈੱਲ ਕਰਦੀ ਹੈ। ਇਹਦੇ ਬਾਰੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਨੌਲੇਜ ਦੇ ਦੇਣਾ ਕੀ ਹੁੰਦਾ ਸ਼ੇਅਰ। ਮੰਨ ਲਓ ਇੱਕ ਕਿਸਾਨ ਹੈ ਜਿਹਦੇ ਕੋਲ ਦਸ ਕਿੱਲੇ ਨੇ ਅਤੇ ਉਹਦੇ ਵਿੱਚੋਂ ਉਹਨੂੰ ਕੁਛ ਮਨੀ ਦੀ ਲੋੜ ਹੈ। ਉਹ ਕਿਸੇ ਤੋਂ ਲੋਨ ਲੈਣ ਦੀ ਬਜਾਏ ਜਾਂ ਕਿਸੇ ਆੜ੍ਹਤੀਏ ਤੋਂ ਪੈਸੇ ਲੈਣ ਦੀ ਬਜਾਏ ਆਪਣੀ ਇੱਕ ਕਨਾਲ ਸੈੱਲ ਕਰ ਦਿੰਦਾ ਹੈ। ਬਟ ਉਹ ਸੈੱਲ ਇਸ ਕੰਟਰੈਕਟ ਨਾਲ ਕਰਦਾ ਹੈ ਕਿ ਉਹਦੀ ਜਿਹੜੀ ਦੇਖਭਾਲ ਹੋਊਗੀ ਉਹ ਖੁਦ ਉਹੀ ਦਸ ਕਿੱਲਿਆਂ ਵਾਲਾ ਕਿਸਾਨ ਕਰੂਗਾ। ਜਿਹੜਾ ਬਾਇਰ ਹੋਊਗਾ ਉਹਨੂੰ ਉਹਦੀ ਹਿੱਸੇਦਾਰੀ ਮਿਲੂਗੀ ਅਤੇ ਉਹਦਾ ਉਹਨੂੰ ਠੇਕਾ ਮਿਲੂਗਾ। ਠੇਕਾ ਆਪਾਂ ਸਮਝ ਲੈਂਦੇ ਹਾਂ, ਉਹਨੂੰ ਉਹਦਾ ਡਿਵੀਡੈਂਡ ਮਿਲੂਗਾ ਸਾਲ ਬਾਅਦ। ਅਤੇ ਜਿਹੜਾ ਬਾਇਰ ਹੁੰਦਾ ਉਹ ਉਹਦੀ ਹਿੱਸੇਦਾਰੀ ਲੈ ਲੈਂਦਾ ਅਤੇ ਉਹ ਆਪਣੀ ਹਿੱਸੇਦਾਰੀ ਕਦੇ ਵੀ ਕਿਸੇ ਨੂੰ ਵੀ ਵੇਚ ਸਕਦਾ ਹੈ। ਇਸ ਤਰ੍ਹਾਂ ਉਹ ਉਹ ਦਸ ਕਿੱਲਿਆਂ ਦੇ ਇੱਕ ਕੰਪਨੀ ਦੇ ਇੱਕ ਕਿਸਾਨ ਦੀ ਜ਼ਮੀਨ ਦਾ ਸ਼ੇਅਰ ਹੋਲਡਰ ਬਣ ਜਾਂਦਾ ਹੈ ਇੱਕ ਕਨਾਲ ਬਾਏ ਕਰਕੇ, ਅਤੇ ਉਹ ਇੱਕ ਕਨਾਲ ਦਾ ਜੋ ਪੈਸਾ ਹੁੰਦਾ ਹੈ ਉਹ ਕਿਸਾਨ ਆਪ ਕਾਰੋਬਾਰ ਨੂੰ ਅੱਗੇ ਵਧਾਉਣ ਵਾਸਤੇ ਖਰਚ ਸਕਦਾ ਹੈ। ਇਸ ਤਰ੍ਹਾਂ ਇਹ ਕੰਪਨੀਆਂ ਕਰਦੀਆਂ ਨੇ, ਉਹ ਆਪਣੇ ਸ਼ੇਅਰ ਪਬਲਿਕ ਕਰਦੀਆਂ ਨੇ ਜਿੱਥੇ ਕਿ ਲੋਕ ਉਹਨਾਂ ਨੂੰ ਬਾਏ ਕਰਕੇ ਉਸ ਕੰਪਨੀ ਦੀ ਹਿੱਸੇਦਾਰੀ ਵਿੱਚ ਪਾਰਟਨਰ ਬਣ ਸਕਦੇ ਨੇ ਅਤੇ ਉਹ ਆਪਣੀ ਹਿੱਸੇਦਾਰੀ ਕਦੇ ਵੀ ਕਿਸੇ ਵੀ ਟਾਈਮ ਕਿਸੇ ਨੂੰ ਵੇਚ ਸਕਦੇ ਨੇ, ਜੋ ਵੀ ਉਸ ਟਾਈਮ 'ਤੇ ਉਸ ਚੀਜ਼ ਦਾ ਮੁਨਾਫਾ ਜਾਂ ਨੁਕਸਾਨ ਹੋਊਗਾ ਉਹਨੂੰ ਲੈ ਕੇ। ਜਿੱਥੇ ਇਹਨਾਂ ਸ਼ੇਅਰਾਂ ਅਤੇ ਸਟੋਕਾਂ ਦਾ ਲੈਣ ਦੇਣ ਹੁੰਦਾ ਹੈ ਉਹਨੂੰ ਕਹਿੰਦੇ ਨੇ ਮਾਰਕੀਟ ਪਲੇਸ। ਇਹਨੂੰ ਆਪਾਂ ਪੰਜਾਬੀ 'ਚ ਮੰਡੀ ਵੀ ਕਹਿ ਸਕਦੇ ਨੇ, ਜੋ ਕਿ ਅੱਜ ਕੱਲ੍ਹ ਔਨਲਾਈਨ ਹੋ ਚੁੱਕਾ ਹੈ। ਅਤੇ ਇੱਕ ਹੁੰਦੀ ਹੈ ਪ੍ਰਾਇਮਰੀ ਮਾਰਕੀਟ, ਇੱਕ ਹੁੰਦੀ ਹੈ ਸੈਕੰਡਰੀ ਮਾਰਕੀਟ। ਪ੍ਰਾਇਮਰੀ ਮਾਰਕੀਟ ਕੀ ਹੁੰਦਾ ਹੈ? ਜਦੋਂ ਵੀ ਨਵੀਂ ਕੋਈ ਕੰਪਨੀ ਆਉਂਦੀ ਹੈ, ਉਹਨੂੰ ਕਿਸੇ ਵੀ ਪੈਸੇ ਜਾਂ ਪਾਰਟਨਰ ਦੀ ਲੋੜ ਹੁੰਦੀ ਹੈ, ਉਹ ਆਪਣਾ ਇੱਕ initial public offering I P O launch ਕਰਦੀ ਹੈ, ਜਿਹਨੂੰ ਬਾਏ ਕਰਕੇ ਤੁਸੀਂ ਇਨੀਸ਼ੀਅਲ ਸ਼ੁਰੂਆਤੀ ਟਾਈਮ 'ਤੇ ਉਹ ਉਸ ਕੰਪਨੀ ਦੇ ਹਿੱਸੇਦਾਰ ਬਣ ਸਕਦੇ ਨੇ। ਸੈਕੰਡਰੀ ਮਾਰਕੀਟ ਉਹ ਹੁੰਦੀ ਹੈ ਜਿਹੜੀ ਆਲਰੇਡੀ ਮਾਰਕੀਟਾਂ ਨੇ ਆਪਣੇ ਸ਼ੇਅਰ ਵੇਚੇ ਹੋਏ ਨੇ ਅਤੇ ਜਿਨ੍ਹਾਂ ਨੂੰ ਵੇਚੇ ਹੋਏ ਨੇ ਅਤੇ ਉਹ ਅੱਗੇ ਆਪਣੀ ਮਾਰਕੀਟ ਦੇ ਸ਼ੇਅਰ ਸੈੱਲ ਕਰਦੇ ਨੇ, ਹੋਰ ਓਨਰ ਆਉਂਦੇ ਨੇ। ਆਪਾਂ ਕਿਸਾਨ ਦਾ ਇਹ ਐਗਜ਼ਾਮਪਲ ਲੈ ਲੈਂਦੇ ਹਾਂ। ਕਿਸੇ ਨੇ ਪੰਜ ਸਾਲ ਪਹਿਲਾਂ ਉਹ ਤੋਂ ਇੱਕ ਕਨਾਲ ਬਾਏ ਕੀਤੀ ਅਤੇ ਪੰਜ ਸਾਲ ਬਾਅਦ ਪ੍ਰੋਪਰਟੀ ਦਾ ਰੇਟ ਵੱਧ ਗਿਆ ਅਤੇ ਉਹਨੇ ਕਿਸੇ ਹੋਰ ਬਾਇਰ ਨੂੰ ਆਪਣਾ ਹਿੱਸੇਦਾਰੀ ਵੇਚਤੀ ਅਤੇ ਅਤੇ ਹੁਣ ਉਹ ਨਵਾਂ ਬਾਇਰ ਇਨਵੈਸਟ ਕਰਕੇ ਵੇਟ ਕਰ ਸਕਦਾ ਤਾਂ ਕਿ ਉਹਨੂੰ ਕੋਈ ਫਾਇਦਾ ਨਾ ਨੁਕਸਾਨ ਜੋ ਵੀ ਉਹਨੇ ਸੋਚ ਕੇ ਉਹ ਕਨਾਲ ਕਿਸਾਨ ਤੋਂ ਲਈ ਹੈ ਉਹ ਉਹਨੂੰ ਮਿਲ ਸਕੇ। ਸੋ ਪ੍ਰਾਇਮਰੀ ਮਾਰਕੀਟ ਉਹ ਹੋ ਗਈ ਜਦੋਂ ਆਪਾਂ ਇਨੀਸ਼ੀਅਲ ਸਟੇਜ 'ਤੇ ਆਈ ਪੀ ਓ ਥਰੂ ਸਿੱਧੇ ਕੰਪਨੀ ਤੋਂ ਸ਼ੇਅਰ ਬਾਏ ਕਰਦੇ ਨੇ। ਸੈਕੰਡਰੀ ਮਾਰਕੀਟ ਜੋ ਇਨਵੈਸਟਰਾਂ ਕੋਲ ਆਲਰੇਡੀ ਜਾਂ ਐਕਸਚੇਂਜਾਂ ਕੋਲ ਆਲਰੇਡੀ ਸ਼ੇਅਰ ਪਏ ਨੇ ਕਿਸੇ ਮਾਰਕੀਟ ਦੇ, ਉਹ ਤੁਹਾਨੂੰ ਸੈੱਲ ਕਰਦੀ ਨਹੀਂ, ਕਿਉਂਕਿ ਉਹ ਡਾਇਰੈਕਟ ਮਾਰਕੀਟ ਇੱਕ ਵਾਰੀ ਜਾਂ ਦੋ ਵਾਰੀ ਆਪਣੇ ਸ਼ੇਅਰ ਸੈੱਲ ਕਰ ਚੁੱਕੀ ਹੈ, ਹਿੱਸੇਦਾਰੀ ਦੇ ਚੁੱਕੀ ਹੈ ਅਤੇ ਉਹ ਹਿੱਸੇਦਾਰੀ ਅੱਗੇ ਤੋਂ ਅੱਗੇ ਬਾਏ ਜਾਂ ਸੈੱਲ ਘੁੰਮਦੀ ਰਹਿੰਦੀ ਹੈ। ਅਗਲਾ ਆਪਣਾ ਟੌਪਿਕ ਹੈ ਸ਼ੇਅਰ ਮਾਰਕੀਟ ਕਿੰਨੇ ਤਰ੍ਹਾਂ ਦੀ ਹੁੰਦੀ ਹੈ। ਸਭ ਤੋਂ ਪਹਿਲਾਂ ਆਪਣੀ ਸ਼ੇਅਰ ਮਾਰਕੀਟ ਜਿਹਦੇ ਬਾਰੇ ਆਪਾਂ ਗੱਲ ਕਰਦੇ ਸੀਗੇ, ਐਕੁਇਟੀ ਮਾਰਕੀਟ, ਜਿੱਥੇ ਹਰੇਕ ਕੰਪਨੀ ਆਪਣਾ ਸਟਾਕ ਜਾਂ ਸ਼ੇਅਰ ਲਾਂਚ ਕਰਦੀ ਹੈ, ਜਿਹਦੇ ਨਾਲ ਉਹ ਆਪਣੇ ਨਵੇਂ ਹਿੱਸੇਦਾਰ ਬਣਾਉਂਦੀ ਹੈ ਅਤੇ ਜਿਨ੍ਹਾਂ ਦੀ ਮਨੀ ਆਪਣੀ ਗਰੋਥ ਜਾਂ ਆਪਣੀ ਜੋ ਵੀ ਉਹਨਾਂ ਦੀ ਇਨਵੈਸਟਮੈਂਟ ਹੈ ਫਿਊਚਰ ਵਾਸਤੇ, ਉਹਦੇ ਵਾਸਤੇ ਯੂਜ਼ ਕਰਦੀ ਹੈ। ਉਹਦੇ ਬਾਅਦ 'ਚੋਂ ਆ ਜਾਂਦੀ ਹੈ ਆਪਣੀ ਸੈਕਿੰਡ ਨੰਬਰ 'ਤੇ ਬੌਂਡ ਮਾਰਕੀਟ। ਇਹਦੇ ਵਿੱਚ ਕੀ ਹੁੰਦਾ ਹੈ, ਕੋਈ ਵੀ ਕੰਪਨੀ ਆਪਣਾ ਸ਼ੇਅਰ ਸੈੱਲ ਕਰਨ ਦੀ ਬਜਾਏ ਜਾਂ ਕਿਸੇ ਬੈਂਕ ਤੋਂ ਲੋਨ ਲੈਣ ਦੀ ਬਜਾਏ ਕਿਸੇ ਇਨਵੈਸਟਰ ਤੋਂ ਪੈਸੇ ਲੈ ਲੈਂਦੀ ਹੈ, ਯਾਨੀ ਕਿ ਉਹਨੂੰ ਬੌਂਡ ਵੇਚ ਦਿੰਦੀ ਹੈ। ਮੰਨ ਲਓ ਫੋਰ ਐਗਜ਼ਾਮਪਲ ਪੰਜ ਸਾਲ ਵਾਸਤੇ ਬੌਂਡ ਵੇਚ ਦਿੰਦੀ ਹੈ, ਜਿਹਦੇ ਵਿੱਚ ਜਿਹੜਾ ਪੰਜ ਵਾ ਸਾਲ ਵਾਸਤੇ ਉਹਨਾਂ ਵਾ ਨਾ ਉਹਨਾਂ ਨੂੰ ਪੈਸੇ ਦੇ ਰਿਹਾ ਉਹਨੂੰ ਉਹਦੇ ਚੇਂਜ ਵਿੱਚ ਕੁਝ ਇੰਟਰਸਟ ਜੋ ਉਹਨਾਂ ਨੇ ਫਿਕਸ ਕੀਤਾ ਹੋਊਗਾ ਉਹ ਮਿਲੂਗਾ ਅਤੇ ਮਾਰ ਜਿਹੜੀ ਕੰਪਨੀ ਹੋਊਗੀ ਉਹਨੂੰ ਚਾਰ ਜਾਂ ਪੰਜ ਸਾਲ ਵਾਸਤੇ ਉਹਨਾਂ ਦੇ ਮਨੀ ਯੂਜ਼ ਕਰਨ ਦਾ ਮੌਕਾ ਮਿਲ ਜਾਂਦਾ ਆਪਣੀ ਗਰੋਥ ਵਧਾਉਣ ਵਾਸਤੇ, ਆਪਣੀ ਜੋ ਵੀ ਅੱਗੇ ਫਿਊਚਰ 'ਚ ਇਨਵੈਸਟਮੈਂਟ ਕੰਪਨੀ 'ਚ ਕਰਨੀ ਹੈ। ਤੀਜੇ ਨੰਬਰ 'ਤੇ ਆ ਜਾਂਦੀ ਆਪਣੀ ਡੈਰੀਵੇਟਿਵ ਮਾਰਕੀਟ, ਜਿਸ ਦਾ ਅੱਜ ਕੱਲ੍ਹ ਬਹੁਤ ਹੀ ਕਰੇਜ਼ ਹੈ। ਫਿਊਚਰ ਮਾਰਕੀਟ ਹੋ ਗਈ, ਖਾਸ ਕਰਕੇ ਆਪਸ਼ਨ ਮਾਰਕੀਟ ਵਿੱਚ। ਇਹ ਕੀ ਹੁੰਦੇ ਨੇ, ਇੱਕ ਕਿਸਮ ਦੇ ਕੰਟਰੈਕਟ ਹੁੰਦੇ ਨੇ ਜਿਨ੍ਹਾਂ ਦੀ ਇੱਕ ਐਕਸਪਾਇਰੀ ਹੁੰਦੀ ਹੈ ਅਤੇ ਜਿਨ੍ਹਾਂ ਨੂੰ ਆਪਣੇ ਐਕਸਚੇਂਜ ਜਾਂ ਬਰੋਕਰ ਲਿਸਟ ਕਰਦੇ ਨੇ, ਜਿਨ੍ਹਾਂ ਨੂੰ ਟਰੇਡ ਕਰਕੇ ਜੋ ਵੀ Trader ਹੁੰਦਾ ਹੈ ਉਹ ਆਪਣਾ ਬਾਏ ਜਾਂ ਸੈੱਲ ਕਰਕੇ ਫਾਇਦਾ ਜਾਂ ਨੁਕਸਾਨ ਕਰ ਸਕਦਾ ਹੈ। ਪੰਜਵੇਂ ਨੰਬਰ 'ਤੇ ਆ ਜਾਂਦੀ ਹੈ ਆਪਣੀ ਫੋਰਨ ਐਕਸਚੇਂਜ ਮਾਰਕੀਟ, ਜਿਹਨੂੰ ਆਪਾਂ ਫੋਰੈਕਸ ਕਹਿ ਦਿੰਦੇ ਹਾਂ, ਜਿਹਦੇ ਵਿੱਚ ਤੁਸੀਂ ਅਲੱਗ-ਅਲੱਗ ਕੰਟਰੀਆਂ ਦੀਆਂ ਕਰੰਸੀਆਂ ਨੂੰ ਟਰੇਡ ਕਰ ਸਕਦੇ ਹਾਂ। ਮੰਨ ਲਓ ਤੁਸੀਂ ਪੌਂਡ ਯੂਰੋ ਨੂੰ ਟਰੇਡ ਕਰ ਸਕਦੇ ਹੈ, ਜੈਪਨੀਜ਼ ਕੈਨੇਡੀਅਨ ਮਾਰਕੀਟ ਨੂੰ ਕਰ ਸਕਦੇ ਹੈ, ਯੂਰੋ ਡਾਲਰ ਨੂੰ ਕਰ ਸਕਦੇ ਹਾਂ, ਯੂਰੋ ਪੌਂਡ ਨੂੰ ਕਰ ਸਕਦੇ ਹਾਂ। ਸੋ ਡਿਫਰੈਂਟ ਡਿਫਰੈਂਟ ਕੰਟਰੀਆਂ ਦੀ ਡਿਫਰੈਂਟ ਡਿਫਰੈਂਟ ਕਰੰਸੀਆਂ ਨੂੰ ਆਪਸ ਵਿੱਚ ਐਕਸਚੇਂਜ ਕਰਕੇ ਤੁਸੀਂ ਪ੍ਰੋਫਿਟ 'ਚ ਜਾਂ ਨੁਕਸਾਨ ਕਰ ਸਕਦੇ ਹੈ। ਅਤੇ ਛੇਵੇਂ ਨੰਬਰ 'ਤੇ ਆ ਜਾਂਦੀ ਆਪਣੀ ਕ੍ਰਿਪਟੋ ਮਾਰਕੀਟ, ਜੋ ਡਿਜੀਟਲ ਕਰੰਸੀ ਮਾਰਕੀਟ ਹੈ, ਜੋ ਰੀਸੈਂਟਲੀ ਹੋਂਦ ਵਿੱਚ ਆਈ ਹੈ ਅਤੇ ਇਹਨੂੰ ਵੀ ਟਰੇਡ ਕਰਕੇ ਤੁਸੀਂ ਫਾਇਦਾ ਜਾਂ ਨੁਕਸਾਨ ਕਰ ਸਕਦੇ ਆ। ਸੋ ਇਸ ਵੀਡੀਓ ਵਿੱਚ ਆਪਾਂ ਸਿੱਖਿਆ ਸ਼ੇਅਰ ਮਾਰਕੀਟ ਕੀ ਹੈ ਅਤੇ ਕਿੰਨੇ ਤਰ੍ਹਾਂ ਦੀ ਹੈ। ਅਤੇ ਹੋਰ ਜ਼ਿਆਦਾ ਇਹਨਾਂ ਮਾਰਕੀਟ ਬਾਰੇ ਸਿੱਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਹਰ ਮਾਰਕੀਟ 'ਤੇ ਟੈਕਨੀਕਲਸ, ਫੰਡਾਮੈਂਟਲਸ, ਕਿਵੇਂ ਚਾਰਟ ਨੂੰ ਪੜ੍ਹਨਾ, ਕਿਵੇਂ ਮਾਰਕੀਟਾਂ ਦੇ ਸ਼ੇਅਰ, ਵਧੀਆ ਸ਼ੇਅਰ ਲੱਭਣੇ ਨੇ, ਕੀ ਸ਼ੇਅਰਾਂ ਵਿੱਚ ਹੋਣਾ ਚਾਹੀਦਾ ਜਿਹੜੇ ਤੁਸੀਂ ਬਾਏ ਕਰਨਾ ਚਾਹੁੰਦੇ ਨੇ, ਇਹ ਸਭ ਡਿਸਕਸ ਕਰਾਂਗੇ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ ਅਤੇ ਨੋਟੀਫਿਕੇਸ਼ਨ ਬੈਲ ਨੂੰ ਔਨ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੇ ਟਾਈਮ ਵਿੱਚ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ।